ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi ਚੈਨਲ 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਇਸ ਵੀਡੀਓ 'ਚ ਆਪਾਂ ਗੱਲਬਾਤ ਕਰਨੀ ਆ ਹਾੜੀ ਦੇ ਪਿਆਜ਼ ਦੀ ਸਫਲ ਕਾਸ਼ਤ, ਚੰਗਾ ਝਾੜ, ਘੱਟ ਖਰਚ ਦੇ ਨਾਲ ਚੰਗੀ ਆਮਦਨ ਆਪਾਂ ਪ੍ਰਾਪਤ ਕਰ ਸਕਦੇ, ਕਿਉਂਕਿ ਪਿਆਜ਼ ਪਹਿਲਾਂ ਹੀ ਲੋਕਾਂ ਦੇ ਜਿਨ੍ਹਾਂ ਨੇ ਇਹਨੂੰ ਵਰਤਣਾ, ਆਪਾਂ ਵਰਤਦੇ ਹਾਂ ਸਾਰੇ ਹੀ, ਹੰਝੂ ਆਪਣੇ ਪਹਿਲਾਂ ਹੀ ਕਢਾ ਰਿਹਾ ਹੈ। ਕੀਮਤ ਇਹਦੀ ਲਗਭਗ ਲਗਭਗ ਰਿਟੇਲ ਦੇ ਵਿੱਚ ਸੱਠ ਤੋਂ ਰੁਪਏ ਸੱਠ ਰੁਪਏ ਤੋਂ ਲੈ ਕੇ ਅੱਸੀ ਰੁਪਈਏ ਪ੍ਰਤੀ ਕਿੱਲੋ ਰਿਟੇਲ 'ਚ ਵਿਕੀ ਜਾਂਦਾ। ਅਤੇ ਜੇ ਤੁਸੀਂ ਮੰਡੀ 'ਚੋਂ ਖਰੀਦਦੇ ਆ ਤਾਂ ਤਕਰੀਬਨ ਤਕਰੀਬਨ ਪੰਜਾਹ ਪਚਵੰਜਾ ਰੁਪਈਏ ਤੁਹਾਨੂੰ, ਜੇ ਤੁਸੀਂ ਗੱਟਿਆਂ ਦੇ ਹਿਸਾਬ ਨਾਲ ਖਰੀਦਦੇ ਆ। ਤਾਂ ਹੁਣ ਅੱਗੇ ਆ ਗਿਆ ਤਿਉਹਾਰਾਂ ਦਾ ਸੀਜ਼ਨ, ਦੁਸਹਿਰਾ ਆ ਗਿਆ, ਦੀਵਾਲੀ ਆ ਗਿਆ, ਗੁਰਪੁਰਬ ਆ ਗਿਆ, ਅਤੇ ਇਹਦੀ ਕੀਮਤ ਇੱਦੋਂ ਵਧਣ ਦੇ ਅਸਾਰ ਲੱਗਦੇ ਆ, ਕਿਉਂਕਿ ਜਿਹੜੀ ਹਾੜੀ ਵਾਲੀ ਕਾਸ਼ਤ ਆ ਫਸਲ ਅਜੇ ਉਹ ਪਨੀਰੀ ਕਿਸਾਨ ਵੀਰਾਂ ਨੇ ਬੀਜਣੀ ਜਿਹੜੇ ਕਾਸ਼ਤ ਕਰਦੇ ਆ। ਅਤੇ ਦੂਸਰੀ ਗੱਲ, ਜਿਹੜੇ ਕਿਸਾਨ ਵੀਰ ਇਹਨੂੰ ਕਮਰਸ਼ੀਅਲ ਸਕੇਲ 'ਤੇ ਕਰਨਾ ਚਾਹੁੰਦੇ, ਬਹੁਤ ਵਧੀਆ ਫਸਲ ਹੈ, ਚੰਗਾ ਝਾੜ ਹੈ। ਜਿਹੜੀਆਂ ਵਧੀਆ ਚੰਗੀਆਂ ਕਿਸਮਾਂ ਨੇ, ਡੇਢ ਸੌ ਤੋਂ ਲੈ ਕੇ ਦੋ ਸੌ ਕੁਆਂਟਲ ਤਾਈਂ, ਢਾਈ ਸੌ ਕੁਆਂਟਲ ਤਾਈਂ ਪ੍ਰਤੀ ਏਕੜ ਆਪਣੀ ਪੈਦਾਵਾਰ ਹੋ ਜਾਂਦੀ ਹੈ। ਅਤੇ ਜੇ ਆਪਾਂ ਮਾਰਕੀਟਿੰਗ ਇਹਦੀ ਸਹੀ ਢੰਗ ਨਾਲ ਕਰ ਲਈਏ ਨਾ, ਮਾਰਕੀਟਿੰਗ ਮਾਰਕੀਟਿੰਗ ਜਿਹੜੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਮਾਰਕੀਟ 'ਤੇ ਆ ਕੇ ਹੀ ਗੱਲਬਾਤ ਖੜ੍ਹਿਆ ਕਰਨੀ ਆ। ਆਪਾਂ ਜੋ ਵੀ ਪੈਦਾਵਾਰ ਪੈਦਾਵਾਰ ਲਵਾਂਗੇ, ਜੇ ਤਾਂ ਆਪਾਂ ਨੂੰ ਮਾਰਕੀਟਿੰਗ ਆਪਾਂ ਖੁਦ ਕਰ ਸਕਦੇ ਹਾਂ ਜਾਂ ਆਪਾਂ ਇੱਕ ਗਰੁੱਪ ਦੇ ਤੌਰ 'ਤੇ ਕਰ ਸਕਦੇ ਹਾਂ, ਤਾਂ ਆਪਾਂ ਕਾਮਯਾਬ ਰਹਾਂਗੇ ਅਤੇ ਵਧੀਆ ਚੰਗੀ ਆਮਦਨ ਦੇ ਨਾਲ ਬਾਜ਼ਾਰ 'ਚ ਜਾਂ ਖੇਤੀਬਾੜੀ 'ਚ ਟਿਕੇ ਰਹਾਂਗੇ। ਅਤੇ ਇੱਦੋਂ ਬਿਨਾਂ ਫਿਰ ਆਪਣਾ ਸਿਸਟਮ ਆ ਜਿਹੜਾ ਉਹ ਇੰਨਾ ਕਾਮਯਾਬ ਨਹੀਂ ਰਹਿਣਾ ਹੈਗਾ। ਜੇ ਮਾਰਕੀਟ ਆਪਾਂ ਚੰਗੀ ਕਰਦੇ ਹਾਂ, ਦੋ ਸੌ ਕੁਆਂਟਲ ਦੇ ਹਿਸਾਬ ਨਾਲ ਤੁਸੀਂ ਝਾੜ ਡੇਢ ਸੌ ਦੋ ਸੌ ਕੁਆਂਟਲ, ਤਾਂ ਤੁਸੀਂ ਆਪ ਹੀ ਹਿਸਾਬ ਲਾ ਲਓ ਵੀ ਜੇ ਦਸ ਰੁਪਏ, ਪੰਦਰਾਂ, ਵੀਹ ਰੁਪਈਆਂ ਦੇ ਹਿਸਾਬ ਨਾਲ ਵੀ ਆਪਾਂ ਬਹੁਤ ਵਧੀਆ ਝਾੜ ਆਪਣਾ ਆਮਦਨ ਲੈ ਸਕਦੇ ਹਾਂ। ਤਾਂ ਜਿਹੜੀ ਹਾੜੀ ਦੇ ਪਿਆਜ਼ ਆ ਕਿਸਾਨ ਵੀਰੋ, ਜੇ ਆਪਾਂ ਕਮਰਸ਼ੀਅਲ ਸਕੇਲ 'ਤੇ ਨਹੀਂ ਕਰਨਾ, ਕਈ ਕਿਸਾਨ ਵੀਰ ਕਹਿੰਦੇ ਕਿ ਇੰਨਾ ਸਾਰੇ ਹੀ ਲਾਉਣ ਲੱਗ ਪੈਣ, ਸਾਰੇ ਲਾਉਣ ਲੱਗ ਪੈਣ, ਸਾਰੇ ਐਂ ਕਰੋ ਨਾ, ਵੰਡਵਾਂ ਆਪਾਂ ਲਾ ਲਈਏ, ਕੁਛ ਕਿਸਾਨ ਵੀਰ ਪਿਆਜ਼ ਬੀਜ ਲਓ, ਕੁਝ ਕਿਸਾਨ ਵੀਰ ਹੈ ਹੋਰ ਸਬਜ਼ੀਆਂ ਮਟਰ ਦੀ ਕਾਸ਼ਤ ਕਰ ਲਓ, ਕੁਛ ਕਿਸਾਨ ਵੀਰ ਛੋਲੇ ਜਿਹੜੇ ਬੀਜ ਲਓ, ਕੁਛ ਕਿਸਾਨ ਵੀਰ ਹੈ ਜਿਹੜੇ ਸਰ੍ਹੋਂ ਦੀ ਕਾਸ਼ਤ ਕਰ ਲਓ, ਕੁਛ ਕਿਸਾਨ ਵੀਰ ਕਣਕ ਦੀ ਕਾਸ਼ਤ ਕਰ ਲਓ। ਵੰਡਵਾਂ ਰਕਬਾ ਲਾ, ਜੇ ਆਪਣੇ ਕੋਲੇ ਪੰਦਰਾਂ ਏਕੜ ਆ, ਉਹ 'ਚ ਵੰਡਵਾਂ ਰਕਬਾ, ਸਰ੍ਹੋਂ ਘਰ ਦੀ ਹੋ ਜੇ, ਛੋਲੇ ਘਰ ਦੇ ਹੋ ਜਾਣ, ਪਿਆਜ਼ ਆਪਣੀ ਵਰਤੋਂ ਨੂੰ ਘਰ ਦੇ ਹੋ ਜਾਣ, ਲਸਣ ਆਪਣੀ ਵਰਤੋਂ ਨੂੰ ਘਰ ਦਾ ਹੋ ਜਾਵੇ ਅਤੇ ਦਾਲਾਂ ਹੋਰ ਤੁਸੀਂ ਕਾਸ਼ਤ ਕਰ ਸਕਦੇ ਆ। ਇਹ ਤੋਂ ਇਲਾਵਾ ਕਣਕ ਤਾਂ ਚਲੋ ਆਪਾਂ ਵੱਧ ਰਕਬੇ 'ਚ ਕਰਨੀ ਹੁੰਦੀ, ਸੋ ਵੰਡਵੀਂ ਕਾਸ਼ਤ ਆਪਾਂ ਕਰੀਏ, ਘਰੇਲੂ ਬਗੀਚੀ ਦੇ ਵਿੱਚ ਹੋਰ ਸਬਜ਼ੀਆਂ ਬੀਜ ਲਈਏ, ਤਾਂ ਆਪਾਂ ਨੂੰ ਜਿਹੜਾ ਘਰੇਲੂ ਖਰਚਾ ਵੀ ਆਪਣਾ ਘੱਟਦਾ ਅਤੇ ਆਪਾਂ ਚੰਗੀ ਕੁਆਲਿਟੀ ਦੀ ਪੈਦਾਵਾਰ ਲੈ ਕੇ ਖੁਦ ਆਪਣੇ ਪਰਿਵਾਰ ਨੂੰ ਵਧੀਆ ਕੁਆਲਿਟੀ ਦੀ ਸਬਜ਼ੀਆਂ, ਦਾਲਾਂ ਅਤੇ ਤੇਲ ਬੀਜ ਫਸਲਾਂ ਖਵਾ ਸਕਦੇ ਹਾਂ।
ਤਾਂ ਇਹਦੇ ਵਿੱਚ ਕਿਸਮਾਂ ਬਹੁਤ ਵਧੀਆ ਪੀ ਏ ਯੂ ਲੁਧਿਆਣਾ ਵੱਲੋਂ ਦਿੱਤੀਆਂ ਗਈਆਂ, ਜਿਵੇਂ ਪੀ ਓ ਐਚ ਵਨ ਇੱਕ ਹਾਈਬ੍ਰਿਡ ਕਿਸਮ ਦੋ ਹਜ਼ਾਰ ਵੀਹ 'ਚ ਦਿੱਤੀ ਗਈ। ਇੱਕ ਸੌ ਬਿਆਲੀ ਕੁ ਦਿਨ ਇਹ ਲੈਂਦੀ ਹੈ ਜਦੋਂ ਆਪਾਂ ਪਨੀਰੀ ਖੇਤ 'ਚ ਲਾ ਦਈਏ ਤਾਂ, ਅਤੇ ਦੋ ਸੌ ਇੱਕੀ ਕੁਇੰਟਲ ਦੇ ਲਗਭਗ ਔਸਤ ਇਹਦਾ ਝਾੜ ਆ ਪ੍ਰਤੀ ਏਕੜ। ਇਹ ਤੋਂ ਇਲਾਵਾ ਜਿਹੜੀਆਂ ਵਰਾਇਟੀਆਂ ਨੇ, ਪੀ ਆਰ ਓ ਸੱਤ ਹੈ ਜਿਵੇਂ ਇੱਕ ਸੌ ਉਣਾਹਠ ਸੱਠ ਕੁਇੰਟਲ ਝਾੜ ਦਿੰਦੀ, ਇੱਕ ਸੌ ਵੀਹ ਦਿਨਾਂ 'ਚ ਪੱਟਣ ਨੂੰ ਤਿਆਰ ਹੋ ਜਾਂਦੀ ਜਦੋਂ ਖੇਤ 'ਚ ਲਾ ਦਈਏ ਆਪਾਂ ਪਨੀਰੀ। ਅਤੇ ਇੱਕ ਇਵੇਂ ਪੀ ਵਾਈ ਯੂ ਇੱਕ ਕਿਸਮ ਇੱਕ ਸੌ ਚੌਂਹਠ ਕੁਇੰਟਲ ਔਸਤ ਝਾੜ ਇੱਕ ਸੌ ਇਕਤਾਲੀ ਦਿਨਾਂ 'ਚ ਤਿਆਰ ਹੋ ਜਾਂਦੀ ਹੈ। ਪੰਜਾਬ ਨਰੋਆ ਕਿਸਮ ਉੱਨੀ ਸੌ ਪਚਾਨਵੇਂ 'ਚ ਪੀ ਏ ਯੂ ਲੁਧਿਆਣਾ ਵੱਲੋਂ ਦਿੱਤੀ ਗਈ, ਅਜੇ ਤੱਕ ਵੀ ਪ੍ਰਚਲਿਤ ਆ, ਬਹੁਤ ਵਧੀਆ ਹਰਮਨ ਪਿਆਰੀ ਕਿਸਮ ਆ। ਇੱਕ ਸੌ ਪੰਤਾਲੀ ਕੁ ਦਿਨ ਦੀ ਇਹ ਕਿਸਮ ਆ ਅਤੇ ਡੇਢ ਸੌ ਕੁਇੰਟਲ ਦੇ ਲਗਭਗ ਝਾੜ ਦੇ ਦਿੰਦੀ ਆ। ਪਨੀਰੀ ਦੀ ਬਿਜਾਈ ਆਪਾਂ ਜਿਹੜੀ ਕਰ ਸਕਦੇ ਹਾਂ ਪੰਦਰਾਂ ਅਕਤੂਬਰ ਤੋਂ ਪੰਦਰਾਂ ਨਵੰਬਰ ਨੂੰ, ਅਤੇ ਖੇਤ ਦੇ ਵਿੱਚ ਜਿਹੜੀ ਪੁੱਟ ਕੇ ਆਪਾਂ ਲਾ ਸਕਦੇ ਹਾਂ ਇੱਕ ਤੋਂ ਪੰਦਰਾਂ ਜਨਵਰੀ, ਜਨਵਰੀ ਦਾ ਪਹਿਲਾ ਪੰਦਰਵਾੜਾ, ਸਾਰੀ ਜਨਵਰੀ ਆਪਾਂ ਲਾ ਸਕਦੇ, ਉਸ ਤੋਂ ਬਾਅਦ ਵੀ ਲਾ ਸਕਦੇ ਹਾਂ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈ। ਅਤੇ ਚਾਰ ਤੋਂ ਛੇ ਇੰਚ ਦੀ ਪਨੀਰੀ ਹੈ ਜਿਹੜੀ ਲਗਭਗ ਚਾਲੀ ਦਿਨ ਦੀ, ਪੰਤਾਲੀ ਦਿਨ ਦੀ ਪਨੀਰੀ ਹੈ ਜਿਹੜੀ ਲਾਉਣ ਨੂੰ ਵਧੀਆ ਤਿਆਰ ਹੋ ਜਾਂਦੀ ਆ। ਚਾਰ ਤੋਂ ਪੰਜ ਕਿੱਲੋ ਬੀਜ ਪੈਂਦਾ ਇੱਕ ਏਕੜ ਦੀ ਨਰਸਰੀ ਤਿਆਰ ਕਰਨ ਨੂੰ। ਜੇ ਆਪਾਂ ਇੱਕ ਏਕੜ 'ਚ ਪਿਆਜ਼ ਲਾਉਣੇ ਤਾਂ ਚਾਰ ਤੋਂ ਪੰਜ ਕਿੱਲੋ ਬੀਜ ਬਹੁਤ ਹੁੰਦਾ, ਅੱਠ ਮਰਲਿਆਂ 'ਚ ਆਪਾਂ ਬੀਜ ਸਕਦੇ ਹਾਂ ਪਨੀਰੀ। ਅਤੇ ਉਦੋਂ ਪਹਿਲਾਂ ਖੇਤ ਨੂੰ ਤਿਆਰ ਕਰਨ ਵੇਲੇ ਰੌਣੀ ਜ਼ਰੂਰ ਕਰ ਲਓ ਤਾਂ ਕਿ ਜਿਹੜਾ ਹੈਗਾ ਨਦੀਨ ਵਗੈਰਾ ਖੇਤ 'ਚ ਉੱਗ ਆਉਣ, ਅਤੇ ਉਦੋਂ ਬਾਅਦ ਆਪਾਂ ਵਾਹ ਸਵਾਰ ਕੇ ਉਹਨੂੰ ਤਿਆਰ ਕਰ ਲਈਏ ਪਨੀਰੀ ਦੀ ਬਿਜਾਈ ਵਾਸਤੇ। ਬੀਜ ਵਾਲਾ ਡੂੰਘਾ ਨਹੀਂ ਬੀਜਣਾ, ਇੱਕ ਤੋਂ ਦੋ ਸੈਂਟੀਮੀਟਰ, ਮਤਲਬ ਅੱਧੇ ਇੰਚ ਤੋਂ ਵਧਾਉਣਾ ਨਹੀਂ ਬੀਜ ਦੀ ਡੂੰਘਾਈ। ਅਤੇ ਉਦੋਂ ਬਾਅਦ ਜਿਹੜਾ ਹੈਗਾ ਆਪਾਂ ਉਹਨੂੰ ਪਨੀਰੀ ਨੂੰ ਚਾਲੀ ਦਿਨ ਅਤੇ ਪੰਤਾਲੀ ਦਿਨ 'ਤੇ ਜਿਹੜੀ ਪਨੀਰੀ ਆ ਉਹ ਕਾਸ਼ਤ ਵਾਸਤੇ ਤਿਆਰ ਹੋ ਜਾਂਦੀ ਹੈ। ਅਤੇ ਜਿਹੜੀ ਪਨੀਰੀ ਆਪਾਂ ਪੁੱਟ ਕੇ ਖੇਤ 'ਚ ਲਾਉਣੀ ਆ, ਜਿਹੜਾ ਵਾਹਣ ਆਪਾਂ ਤਿਆਰ ਕਰਨਾ, ਉੱਥੇ ਕੋਸ਼ਿਸ਼ ਕਰੋ ਕਿ ਆਪਾਂ ਪੰਜ ਸੱਤ ਟਰਾਲੀਆਂ ਰੂੜੀ ਦੀਆਂ ਪਾਈਆਂ ਹੋਣ, ਕਿਉਂਕਿ ਰੂੜੀ ਨੂੰ ਜਿਹੜਾ ਪਿਆਜ਼ ਆ, ਲਸਣ ਹੈ, ਹਲਦੀ ਹੈ, ਆਪਣਾ ਅਰਬੀ ਹੈ, ਅਦਰਕ ਹੈ, ਇਹ ਚੀਜ਼ਾਂ ਬਹੁਤ ਮੰਨਦੀਆਂ ਰੂੜੀ ਦੀ ਖਾਦ ਨੂੰ ਜਾਂ ਪਰਾਲੀ ਖੇਤ 'ਚ ਲਗਾਤਾਰ ਵਾਹੀ ਹੋਵੇ। ਪੰਜ ਸੱਤ ਟਰਾਲੀਆਂ ਰੂੜੀ ਦੀਆਂ ਪ੍ਰਤੀ ਏਕੜ ਪਾਈਆਂ ਹੋਣ। ਉਦੋਂ ਬਿਨਾਂ ਇਹਨੂੰ ਨੱਬੇ ਕਿੱਲੋ ਦੋ ਗੱਟੇ ਯੂਰੀਆ, ਢਾਈ ਗੱਟੇ ਸੁਪਰ ਅਤੇ ਪੈਂਤੀ ਕਿੱਲੋ ਮਿਊਰੇਟ ਆਫ ਪੋਟਾਸ਼ ਦੀ ਜ਼ਰੂਰਤ ਪੈਂਦੀ ਹੈ। ਜਿਹੜੀ ਆਪਾਂ ਢਾਈ ਗੱਟੇ ਸੁਪਰ ਆ ਅਤੇ ਪੈਂਤੀ ਕਿੱਲੋ ਐਮ ਓ ਪੀ ਸੱਠ ਪਰਸੈਂਟ ਵਾਲੀ ਉਹ ਥੱਲੇ ਪਾ ਦੇਣੀ ਹੈ ਅਤੇ ਇੱਕ ਨਾਲ ਗੱਟਾ ਯੂਰੀਆ ਦਾ ਪਾ ਦੇਣਾ ਅਤੇ ਖੇਤ ਨੂੰ ਵਾਹ ਸਵਾਰ ਕੇ ਅਤੇ ਪਨੀਰੀ ਆਪਾਂ ਲਾ ਦੇਣੀ ਹੈ। ਪੰਦਰਾਂ ਸੈਂਟੀਮੀਟਰ ਮਤਲਬ ਛੇ ਇੰਚ ਲਾਈਨ ਤੋਂ ਲਾਈਨ ਦਾ ਫਾਸਲਾ ਕਤਾਰ ਤੋਂ ਕਤਾਰ ਦਾ, ਅਤੇ ਲਗਭਗ ਲਗਭਗ ਜਿਹੜਾ ਹੈਗਾ ਤਿੰਨ ਕੁ ਇੰਚ ਬੂਟੇ ਤੋਂ ਬੂਟੇ ਦਾ ਫਾਸਲਾ, ਅਤੇ ਉੱਥੇ ਆਪਾਂ ਲਾ ਕੇ ਅਤੇ ਉਹ ਤੋਂ ਬਾਅਦ ਪੰਜ ਛੇ ਹਫ਼ਤਿਆਂ 'ਤੇ ਜਾ ਕੇ ਫਿਰ ਇੱਕ ਗੱਟਾ ਯੂਰੀਆ ਦਾ ਹੋਰ ਪਾ ਦੇਣਾ। ਪਾਣੀ ਇਹਨੂੰ ਇੱਕ ਵਾਰੀ ਪਨੀਰੀ ਲਾ ਕੇ ਤੁਰੰਤ ਲਾ ਦੇਣਾ ਤਾਂ ਕਿ ਜੜ੍ਹ ਫੜ ਜੇ ਪਨੀਰੀ ਵਧੀਆ।
ਅਤੇ ਉਦੋਂ ਬਾਅਦ ਆਪਾਂ ਫਿਰ ਜ਼ਰੂਰਤ ਅਨੁਸਾਰ ਪੰਜ ਦਿਨ, ਦਸ ਦਿਨ, ਪੰਦਰਾਂ ਦਿਨ 'ਤੇ ਜਦੋਂ ਆਪਾਂ ਨੂੰ ਲੱਗੇ ਫਸਲ ਪਾਣੀ ਮੰਗਦੀ, ਉਹ ਲਾ ਸਕਦੇ ਹਾਂ। ਨਦੀਨਾਂ ਦੇ ਕੰਟਰੋਲ ਵਾਸਤੇ ਬਹੁਤ ਵਧੀਆ ਜਿਹੜੀ ਹੈਗੀ ਹੈ ਗੋਡੀ ਕਰੋ, ਤਾਂ ਕਿ ਜਿਹੜਾ ਪਿਆਜ਼ ਵੀ ਚੰਗਾ ਮੋਟਾ ਹੁੰਦਾ, ਉਹਦਾ ਸਾਈਜ਼ ਵੱਧਦਾ ਅਤੇ ਨਦੀਨ ਵੀ ਕੰਟਰੋਲ ਕਰ ਸਕਦੇ। ਇਹ ਤੋਂ ਇਲਾਵਾ ਤੁਸੀਂ ਬਿਜਾਈ ਲਾ ਆਪਣੀ ਪਨੀਰੀ ਲਾਉਣ ਤੋਂ ਹਫ਼ਤੇ ਦਸ ਦਿਨ ਦੇ ਅੰਦਰ ਅੰਦਰ ਗੋਲ ਦਵਾਈ ਆਉਂਦੀ ਆਕਸੀਫਲੋਰਫੈਨ ਟੈਕਨੀਕਲ ਹੁੰਦਾ, ਤੇਈ ਪੁਆਇੰਟ ਪੰਜ ਪਰਸੈਂਟ ਈ ਸੀ, ਤਿੰਨ ਸੌ ਅੱਸੀ ਐਮ ਐਲ ਨੂੰ ਦੋ ਸੌ ਲੀਟਰ ਪਾਣੀ ਦੇ ਵਿੱਚ ਆਪਾਂ ਪਾ ਕੇ ਇੱਕ ਹਫ਼ਤੇ ਦੇ ਅੰਦਰ ਅੰਦਰ ਪਨੀਰੀ ਲਵਾਈ ਤੋਂ ਸਪਰੇਅ ਕਰ ਦਈਏ ਅਤੇ ਨਦੀਨ ਵੀ ਆਪਾਂ ਵਧੀਆ ਕਾਬੂ ਕਰ ਲੈਂਦੇ ਹਾਂ। ਇਹ ਤੋਂ ਇਲਾਵਾ ਸਮੇਂ ਸਮੇਂ 'ਤੇ ਪਾਣੀ ਲਾਈ ਚੱਲੋ, ਖਾਦ ਆਪਾਂ ਪਾਈ ਵੀ ਆ, ਨਦੀਨ ਕਾਬੂ ਕਰ ਲਏ ਅਤੇ ਫਸਲ ਆਪਾਂ ਝਾੜ ਬਹੁਤ ਚੰਗਾ ਲੈ ਸਕਦੇ ਹਾਂ। ਅਤੇ ਜਿਹੜੀ ਇਹ ਤੁਹਾਨੂੰ ਜਿਵੇਂ ਪਤਾ ਵੀ ਇੱਕ ਸੌ ਚਾਲੀ, ਇੱਕ ਸੌ ਪੰਤਾਲੀ, ਇੱਕ ਸੌ ਪੰਜਾਹ ਦਿਨ ਦੀਆਂ ਕਿਸਮਾਂ ਨੇ, ਅਤੇ ਇਹ ਜਿਹੜੀ ਹੈਗੀ ਕਿਸਾਨ ਵੀਰੋ ਇੱਕ ਬਹੁਤ ਵਧੀਆ ਚੰਗਾ ਬਦਲ ਹੈ। ਜਿਹੜੇ ਕਿਸਾਨ ਵੀਰ ਖਾਸ ਤੌਰ 'ਤੇ ਘੱਟ ਰਕਬੇ ਵਾਲੇ, ਜਿਨ੍ਹਾਂ ਕੋਲ ਘੱਟ ਲੈਂਡ ਹੋਲਡਿੰਗ ਹੈ, ਛੋਟੇ ਕਿਸਾਨ ਹੈ, ਉਹ ਥੋੜ੍ਹੀ ਥੋੜ੍ਹੀ ਸਬਜ਼ੀਆਂ ਦੀ ਕਾਸ਼ਤ ਆਪਾਂ ਜ਼ਰੂਰ ਕਰਿਆ ਕਰੀਏ। ਅਤੇ ਜਿਹੜੇ ਜ਼ਿਆਦਾ ਜ਼ਮੀਨ ਵਾਲੇ ਕਿਸਾਨ ਵੀ, ਉਹਨਾਂ ਨੂੰ ਵੀ ਬੇਨਤੀ, ਘਰ ਜੋਗੀ ਆਪਾਂ ਜ਼ਰੂਰ ਪੈਦਾਵਾਰ ਲਈਏ, ਕਿਉਂਕਿ ਵੇਚਣ ਵਾਸਤੇ ਤਾਂ ਆਪਾਂ ਨੂੰ ਜਿਹੜਾ ਹੈ ਸ਼ਹਿਰਾਂ ਦੇ ਵਿੱਚ ਆਬਾਦੀ ਬਹੁਤ ਜ਼ਿਆਦਾ, ਮੰਗ ਬਹੁਤ ਹੈ ਇਹਦੀ, ਪਿਆਜ਼ ਦੀ, ਲਸਣ, ਅਦਰਕ, ਅਰਬੀ, ਜੋ ਵੀ ਸਬਜ਼ੀਆਂ ਹੈਗੀਆਂ। ਹੁਣ ਤੁਸੀਂ ਬਾਜ਼ਾਰ 'ਚ ਜਾ ਕੇ ਦੇਖੋ ਵੀ ਸਬਜ਼ੀਆਂ ਦਾ ਬਹੁਤ ਰੇਟ ਵਧਿਆ ਪਿਆ, ਸਬਜ਼ੀਆਂ ਦੀ ਪੈਦਾਵਾਰ ਘੱਟ ਹੋ ਰਹੀ, ਮੰਗ ਬਹੁਤ ਹੈ। ਪਰ ਨਾਲ ਨਾਲ ਕਈ ਕਿਸਾਨ ਵੀਰ ਕਹਿੰਦੇ ਰੇਟ ਨਹੀਂ ਮਿਲਦਾ। ਰੇਟ ਆਪਾਂ ਨੂੰ ਤਾਂ ਨਹੀਂ ਮਿਲਦਾ, ਆਪਾਂ ਜੇ ਮੰਡੀ ਜਾ ਕੇ ਕਹਾਂਗੇ ਆਹ ਸਾਡਾ ਇੰਨਾ ਪ੍ਰੋਡਿਊਸ ਆ, ਜਲਦੀ ਖਰੀਦ ਲਓ ਸਾਡੇ ਤੋਂ, ਫਿਰ ਉਹਦਾ ਰੇਟ ਨਹੀਂ ਮਿਲਣਾ। ਜੇ ਆਪਾਂ ਕਹਾਂਗੇ ਸਾਡੇ ਕੋਲ ਆਹ ਪੈਦਾਵਾਰ, ਅਸੀਂ ਆਹ ਰੇਟ ਨੂੰ ਦੇਣੀ ਆ, ਆਪਦੀ ਮਾਰਕੀਟਿੰਗ ਖੁਦ ਕਰੀਏ, ਫਿਰ ਆਪਾਂ ਨੂੰ ਰੇਟ ਇਹਦਾ ਮਿਲ ਸਕਦਾ। ਅਤੇ ਜੇ ਆਪਾਂ ਪੈਦਾਵਾਰ ਵੱਧ ਆ, ਆਪਾਂ ਵੇਚਣ 'ਚ ਕਾਹਲ ਕਰਾਂਗੇ ਅਤੇ ਵੇਚਣੀ ਵੀ ਮਤਲਬ ਜਲਦੀ ਆ, ਰੇਟ ਵੀ ਆਪਣੇ 'ਤੇ ਵੇਚਣੀ, ਇਹ ਪੋਸੀਬਲ ਨਹੀਂ ਹੁੰਦਾ। ਜੇ ਆਪਾਂ ਆਪਦੀ ਮਰਜ਼ੀ ਨਾਲ ਮਾਰਕੀਟ ਕਰਕੇ ਉਹਦਾ ਗਾਹਕ ਲੱਭ ਕੇ ਅਤੇ ਉਹਨੂੰ ਵੇਚਾਂਗੇ, ਜਾਂ ਆਪਾਂ ਚੇਨ ਬਣਾ ਕੇ ਕੋਈ ਬੰਦਿਆਂ ਦਾ ਹੋਰ ਸਹਾਰਾ ਲੈ ਕੇ ਨਾਲ ਆਪਾਂ, ਕਿਉਂਕਿ ਕੋਆਪਰੇਟਿਵ ਫਾਰਮਿੰਗ ਹੈ, ਸਾਂਝੀ ਖੇਤੀ ਹੈ, ਸਾਰੀ ਕੰਸੈਪਟ ਤਾਂ ਹੀ ਬਣੀ ਹੋਈ ਸੀ ਨਾ। ਸੋ ਫੇਰ ਹੀ ਆਪਾਂ ਜਿਹੜਾ ਹੈਗਾ ਆਪਦੀ ਫਸਲ ਦਾ ਸਹੀ ਮੁੱਲ, ਸਹੀ ਕੀਮਤ ਲੈ ਸਕਦੇ ਹਾਂ। ਚੰਗੀ ਆਮਦਨ ਸਬਜ਼ੀਆਂ 'ਚੋਂ, ਦਾਲਾਂ 'ਚੋਂ ਹੋ ਜਾਂਦੀ, ਕੋਈ ਸ਼ੱਕ ਨਹੀਂ। ਬਾਕੀ ਬਾਬਾ ਮਿਹਰ ਕਰੇ। ਬਹੁਤ ਬਹੁਤ।